ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕੋਟਫਤੂਹੀ ਦੇ ਹਾਇਰ ਸੈਕੰਡਰੀ ਸਕੂਲ ਦੇ ਵਿੱਚ ਵਰਲਡ ਕੈਂਸਰ ਕੈਂਪ ਲੱਗਾ ਵਾ, ਜਿਹਦੇ ਵਿੱਚ ਹਰ ਇੱਕ ਬਿਮਾਰੀ ਦਾ ਇਲਾਜ ਕੀਤਾ ਜਾ ਰਿਹਾ ਵਾ। ਸਾਡੇ ਕੋਲ ਬਹੁਤ ਹੀ ਪਿਆਰੇ ਜਸਪਾਲ ਸਿੰਘ ਚੇਚੀ ਹੁਸ਼ਿਆਰਪੁਰ ਤੋਂ ਆਏ ਆ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ, ਸਤਿ ਸ੍ਰੀ ਅਕਾਲ ਜੀ। ਤੁਹਾਡੇ ਕੋਲ ਹੁਣ ਤੁਸੀਂ ਪਹਿਲਾਂ ਇਹ ਦੱਸੋ ਮੈਨੂੰ ਕਿ ਕਿੱਥੇ ਦੇ ਤੁਸੀਂ ਜੰਮਪਲ, ਆਪਣੇ ਮਾਤਾ ਪਿਤਾ ਦਾ ਨਾਮ ਦੱਸੋ।
ਹੁਸ਼ਿਆਰਪੁਰ 'ਚ ਮੇਰਾ ਘਰ ਹੈਗਾ। ਤੋ ਮੇਰੇ ਪਿਤਾ ਜੀ ਇੰਸਪੈਕਟਰ ਸੀਗੇ, ਤੋ ਮੇਰੀ ਜਿਹੜੀ ਮਦਰ ਆ, ਹਾਊਸ ਵਾਈਫ ਸੀ। ਤੋ ਮੈਂ 2015 ਦੇ ਵਿੱਚ ਪਾਰਟੀ ਜੁਆਇਨ ਕੀਤੀ ਹੈ।
ਇਹ ਕਿਹੜੀ ਕੀਤੀ ਹੈ?
ਤੇ ਆਮ ਆਦਮੀ ਪਾਰਟੀ, ਮੇਰੀ ਪਹਿਲੀ ਤੇ ਆਖਰੀ ਪਾਰਟੀ ਮੇਰੀ ਆਮ ਆਦਮੀ ਪਾਰਟੀ।
ਅੱਜ ਕੱਲ੍ਹ ਕਿਹੜੇ ਅਹੁਦੇ ਤੇ ਹੋ ਤੁਸੀਂ?
ਮੇਰੇ ਕੋਲ ਪਾਰਟੀ ਦੀ ਦਇਆ ਨਾਲ ਤੇ ਤੁਹਾਡੇ ਵਰਗੇ ਭੈਣਾਂ ਭਾਈਆਂ ਦੇ ਸਹਿਯੋਗ ਸਦਕਾ ਮੇਰੇ ਕੋਲ ਚਾਰ ਅਹੁਦੇ ਨੇ, ਜਿਨ੍ਹਾਂ ਵਿੱਚੋਂ ਮੈਂ MC ਹੈਗਾ ਹੁਸ਼ਿਆਰਪੁਰ ਤੋਂ, ਵਾਰਡ ਨੰਬਰ 10 ਤੋਂ। ਉਸ ਤੋਂ ਬਾਅਦ ਮੈਂ ਜ਼ਿਲ੍ਹੇ ਦਾ ਮੇਨ ਜ਼ਿਲ੍ਹਾ ਸੈਕਟਰੀ ਹੈਗਾ। ਉਸ ਤੋਂ ਬਾਅਦ ਗਊ ਸੇਵਾ ਕਮਿਸ਼ਨ ਦਾ ਮੈਂ ਮੈਂਬਰ ਹੈਗਾ ਪੰਜਾਬ ਸਰਕਾਰ ਦੇ ਵਿੱਚ। ਉਸ ਤੋਂ ਬਾਅਦ ਮੈਨੂੰ ਨਵ ਨਿਯੁਕਤ ਮੈਂ ਸਰਕਾਰ ਦੀ ਤੇ ਮੁੱਖ ਮੰਤਰੀ ਸਾਹਿਬ ਦੀ ਦਇਆ ਹੋਈ ਆ ਕਿ ਜਿਹਦੇ ਵਿੱਚ ਮੈਂ ਮਾਰਕੀਟ ਕਮੇਟੀ ਮੰਡੀ ਬੋਰਡ ਦਾ ਮੈਂ ਚੇਅਰਮੈਨ ਹਾਂ ਹੁਸ਼ਿਆਰਪੁਰ ਤੋਂ।
ਇੱਕ ਮੈਂ ਤੁਹਾਡੀ ਜਿਹੜਾ ਪਹਿਲਾਂ ਵੀ ਮੈਂ ਤੁਹਾਨੂੰ ਸਟੇਜ ਤੇ ਸੁਣਿਆ ਜੀ। ਜਿਹੜੀ ਤੁਹਾਡੀ ਆਵਾਜ਼ ਆ, ਉਹ ਸਾਧੂਆਂ ਸੰਤਾਂ ਵਾਲੀ, ਕੀ ਤੁਹਾਡੇ ਫੈਮਿਲੀ ਦੇ ਵਿੱਚ ਹੋਰ ਵੀ ਕਿਸੇ ਦੀ ਇੱਦਾਂ ਦੀ ਆਵਾਜ਼ ਆ?
ਦੇਖੋ, ਇੱਦਾਂ ਦਾ ਤਾਂ ਮੈਨੂੰ ਤੁਸੀਂ ਇਹ ਪਹਿਲੀ ਵਾਰੀ ਦੱਸਿਆ ਕਿ ਬਈ ਇਹ ਮੈਂ ਜੋੜ ਵੀ ਨਹੀਂ ਸਕਦਾ ਤੇ ਆਪਣੇ ਮੂੰਹ ਤੋਂ ਲਫ਼ਜ਼ ਵੀ ਨਹੀਂ ਇੱਦਾਂ ਕੱਢ ਸਕਦਾ ਕਿ ਮੇਰੀ ਸਾਧੂ ਸੰਤਾਂ ਵਾਲੀ ਜਿਹੜੀ ਕਿ ਆਵਾਜ਼ ਹੈਗੀ ਆ। ਸਾਧੂ ਸੰਤ ਤਾਂ ਉਹਨਾਂ ਕੋਲ ਤਾਂ ਨਾਮ ਦੀ ਕਮਾਈ ਬਹੁਤ ਹੁੰਦੀ ਆ, ਪਰ ਮੈਂ ਸ਼ੁਰੂ ਤੋਂ ਹੀ, ਮੇਰੇ ਪਿਤਾ ਜੀ ਨੇ, ਮੇਰੀ ਮਾਤਾ ਜੀ ਨੇ ਤੇ ਮੇਰੇ ਚਾਚਾ ਜੀ ਜਿਹੜੇ ਆ, ਉਹ ਜਨਮ ਤੋਂ ਹੀ ਬਲਾਈਂਡ ਸੀ। ਮੇਰੇ ਚਾਚਾ ਜੀ ਨੂੰ ਦਿਖਦਾ ਨਹੀਂ ਸੀਗਾ ਤੇ ਮੇਰੇ ਚਾਚਾ ਜੀ ਨੇ ਬਹੁਤ ਨਾਮ ਦੀ ਕਮਾਈ ਕੀਤੀ ਕਿ ਜਿਨ੍ਹਾਂ ਦੇ ਤੋਂ ਆਪਾਂ ਪ੍ਰੇਰਿਤ ਰਹੇ। ਉਹਨਾਂ ਨੇ ਬਹੁਤ ਜ਼ਿਆਦਾ, ਉਹਨਾਂ ਨੇ ਰਹਿਰਾਸ ਦਾ, ਜਪਜੀ ਸਾਹਿਬ ਦਾ ਪਾਠ, ਜਦੋਂ ਉਹਨਾਂ ਨੇ ਰੋਟੀ ਵੀ ਖਾਣੀ ਉਦੋਂ ਵੀ ਉਹਨਾਂ ਨੇ ਅੰਨ ਦੇਵਤੇ ਦੀ ਜਿਹੜੀ ਕਿ ਪ੍ਰਾਰਥਨਾ ਕਰਨੀ। ਇਹ ਸਾਰੀਆਂ ਚੀਜ਼ਾਂ ਜਿਹੜੀ ਹੈਗੀ ਇਹ ਸਾਡੇ ਰੂਟਸ ਦੇ ਵਿੱਚ ਹੈਗੀਆਂ ਕਿ ਮੈਂ ਕਿੱਡੀ ਵੀ ਵੱਡੀ ਮਹਾਰਾਜ ਬਖਸ਼ਿਸ਼ ਕਰ ਦੇਵੇ ਤੇ ਪਰ ਮੈਂ ਹਮੇਸ਼ਾ ਹੀ ਮੈਂ ਆਮ ਤੁਹਾਡੇ ਵਰਗੇ ਭਰਾਵਾਂ ਦੇ ਤੇ ਜਿਹੜੇ ਮੇਰੇ ਭਰਾ ਮੈਨੂੰ ਮੇਰੇ ਤੇ ਦਇਆ ਕਰਦੇ, ਉਹਨਾਂ ਦੇ ਚਰਨਾਂ 'ਚ ਹੀ ਰਹੂੰਗਾ।
ਦਰਸ਼ਕੋ, ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਚੇਚੀ ਸਾਹਿਬ ਜਦੋਂ ਬੋਲਦੇ ਆ ਨਾ, ਜਿਹਨੂੰ ਪੰਜਾਬੀ ਵਿੱਚ ਕਹਿੰਦੇ ਕਿ ਮੂੰਹ ਚੋਂ ਫੁੱਲ ਕਿਰਦੇ ਆ, ਇਹ ਇਹਨਾਂ ਦੀ ਆਵਾਜ਼ 'ਚ ਉਹ ਆ ਕਿ ਜਿੰਨਾ ਮਰਜ਼ੀ ਗੁੱਸੇ ਵਾਲਾ ਬੰਦਾ ਹੋਵੇ, ਜਿੰਨਾ ਮਰਜ਼ੀ ਹੰਕਾਰੀ ਵੀ ਹੋਵੇ, ਇੱਦਾਂ ਦੇ ਭਰਾ ਜੇ ਉਹਨਾਂ ਨਾਲ ਗੱਲਬਾਤ ਕਰਨ ਤਾਂ ਜਿੱਦਾਂ ਨਾ ਫਣੀਆਂ ਸੱਪ, ਉਹ ਬੀਨ ਦੇ ਨਾਲ ਮੋਹ ਹੋ ਜਾਂਦਾ, ਥੱਲੇ ਕੁਛ ਨਹੀਂ ਕਰਦਾ। ਇਹਨਾਂ ਦੀ ਆਵਾਜ਼ ਇੰਨੀ ਸੁਰੀਲੀ ਹੈ, ਬਹੁਤ ਸੋਹਣੀ। ਮੈਂ ਤੁਹਾਡੀ ਆਵਾਜ਼ ਨਾਲ ਕੀ ਲਿਆ ਗਿਆ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਹੈ ਤੁਹਾਡੇ ਨਾਲ ਗੱਲਬਾਤ ਕਰਕੇ ਜੀ। ਕਿ ਲੋਕ ਬਦਲਾਅ ਚਾਹੁੰਦੇ ਸੀ ਜੀ। ਜਿੱਦਾਂ ਤੁਸੀਂ ਕਿਹਾ ਸੀ ਅਸੀਂ ਬਦਲਾਅ ਕਰਾਂਗੇ ਜੀ। ਇਹ ਉਹ ਬਦਲਾਅ ਜੋ ਲੋਕ ਚਾਹੁੰਦੇ ਤੁਹਾਡੇ ਤੋਂ, ਉਹ ਹੋਇਆ ਨਹੀਂ।
ਦੇਖੋ ਵੀ ਮੈਂ ਤੁਹਾਡੀ ਗੱਲ ਤੇ ਸੁਣ ਕੇ ਹੈਰਾਨ ਵੀ ਆ ਤੇ ਵੀ ਬਦਲਾਵ ਕਿੱਦਾਂ ਦਾ ਹੁੰਦਾ। ਬਦਲਾਵ ਬਿਲਡਿੰਗਾਂ ਨੂੰ ਚੇਂਜ ਕਰਕੇ ਨਹੀਂ ਹੁੰਦਾ, ਬਦਲਾਵ ਲੋਕਾਂ ਦੀ ਜਿਹੜੀ ਆਵਾਜ਼ ਆ ਜਾਂ ਲੋਕਾਂ ਦਾ ਦਰਦ ਨੂੰ ਸਮਝ ਕੇ ਉਹ ਬਦਲਾਵ ਹੁੰਦਾ। ਆਮ ਇੱਕ ਇਨਸਾਨ ਚਾਹੁੰਦਾ ਕੀ ਆ? ਉਹ ਇਹ ਚਾਹੁੰਦਾ ਕਿ ਮੇਰੇ ਘਰ ਦਾ ਜਿਹੜਾ ਬਿਜਲੀ ਦਾ ਬਿੱਲ ਉਹ ਬਹੁਤ ਘੱਟ ਆਵੇ। ਤੁਸੀਂ ਇਸ ਗੱਲ ਨੂੰ ਤੁਸੀਂ ਮੰਨਦੇ ਆ ਕਿ ਮੁੱਖ ਮੰਤਰੀ ਸਾਹਿਬ ਨੇ ਬਿਨਾਂ ਪਾਰਟੀ ਨੂੰ ਦੇਖੇ, ਬਿਨਾਂ ਜਾਤਾਂ ਧਰਮਾਂ ਨੂੰ ਦੇਖੇ ਉਹਨਾਂ ਨੇ 600 ਯੂਨਿਟ ਮਾਫ ਕੀਤੀ? ਤੁਹਾਡੀ ਹੈਗੀ 600 ਯੂਨਿਟ ਮਾਫ? ਹੈਗੀ, ਮੰਨ ਗਏ ਜੀ ਇਸ ਗੱਲ ਨੂੰ। ਉਸ ਤੋਂ ਬਾਅਦ ਜਿਹੜੇ ਸਰਕਾਰੀ ਸਕੂਲ ਸੀਗੇ, ਉਹਨਾਂ ਦੇ ਵਿੱਚ ਜਿਹੜਾ ਕਿ ਪਹਿਲਾਂ ਸਾਡੇ ਸਿੱਖਿਆ ਮੰਤਰੀ ਸਾਹਿਬ ਨੇ ਦੇਖਿਆ ਕਿ ਸਕੂਲਾਂ ਦੇ ਵਿੱਚ ਮੱਝਾਂ ਬੰਨ੍ਹੀਆਂ ਸੀ, ਅੱਜ ਦੀ ਡੇਟ ਦੇ ਵਿੱਚ ਸਕੂਲਾਂ ਦੇ ਵਿੱਚ ਵਧੀਆ ਫਰਨੀਚਰ ਹੈਗਾ ਆ, ਵਧੀਆ ਸਾਫ਼ ਸਫਾਈ ਹੈਗੀ ਹੈ ਤੇ ਵੈਲ ਐਜੂਕੇਟਡ ਜਿਹੜੇ ਕਿ ਟੀਚਰ ਉੱਥੇ ਨਿਯੁਕਤ ਕੀਤੇ ਗਏ ਆ। ਇਸ ਗੱਲ ਨੂੰ ਮੰਨਦੇ ਕਿ ਸਿੱਖਿਆ ਜਿਹੜੀ ਪ੍ਰਣਾਲੀ ਉਹ ਠੀਕ ਚੱਲ ਰਹੀ ਹੈ?
ਹਾਂ, ਠੀਕ।
ਠੀਕ ਚੱਲ ਰਹੀ ਹੈ ਨਾ। ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਭੈਣਾਂ ਆ, ਜਦੋਂ ਸਾਡੀਆਂ ਕਿਸੇ ਭੈਣਾਂ ਨੇ ਕਿਤੇ ਆਣਾ ਜਾਣਾ ਹੁੰਦਾ ਸੀ ਜਾਂ ਕਿਤੇ ਵੀ ਮਾਪਿਆਂ ਦੇ ਜਾਂ ਕਿਤੇ ਵੀ, ਤੇ ਉਹਨਾਂ ਦਾ ਜਿਹੜਾ ਖਰਚਾ ਆ ਜਾਂ ਬੱਸ ਦਾ ਕਿਰਾਇਆ ਬਹੁਤ ਜ਼ਿਆਦਾ ਹੁੰਦਾ ਸੀ। ਸਾਡੀਆਂ ਭੈਣਾਂ ਜਿਹੜੀਆਂ ਕਿ ਫ੍ਰੀ ਆਫ ਕਾਸਟ ਬੱਸ ਦਾ ਸਫ਼ਰ ਕਰਦੀਆਂ, ਹਾਂਜੀ, ਕਰਦੀਆਂ ਸੀ। ਮੇਰੀ ਗੱਲ ਸੁਣੋ ਜੀ, ਫ੍ਰੀ ਆਫ ਕਾਸਟ ਕਰਦੀਆਂ। ਇਹ ਜਿਹੜੀਆਂ ਮੁੱਖ ਸਹੂਲਤਾਂ ਹੈਗੀਆਂ ਆ, ਇਹ ਮੁੱਖ ਮੰਤਰੀ ਸਾਹਿਬ ਨੇ ਜਿਹੜੀਆਂ ਕਿ ਦਿੱਤੀਆਂ। ਇੱਕ ਹੋਰ ਗੱਲ ਦੱਸਣੀ ਆ ਕਿ ਬਹੁਤ ਸਾਰੇ ਭੈਣਾਂ ਭਾਈਆਂ ਨੂੰ ਸਰਕਾਰੀ ਨੌਕਰੀ ਮਿਲੀ ਆ। ਹੁਣ ਇਹ ਦੱਸਣਾ ਵੀ ਇੱਕ ਵੀ ਬੰਦਾ ਖੜ੍ਹ ਕੇ ਦੱਸੇ ਕਿ ਜਿਹਨੇ ਕਿਹਾ ਹੋਵੇ ਕਿ ਮੇਰਾ ਜੀ ਫਲਾਨੀ ਜਗ੍ਹਾ ਨੌਕਰੀ ਲੱਗਣ ਤੇ 2 ਲੱਖ ਖਰਚਾ ਆਇਆ, ਮੇਰਾ 50,000 ਖਰਚਾ ਆਇਆ, ਅਸੀਂ ਤਾਂ ਐਮਐਲਏ ਨਾਲ ਘੁੰਮਦੇ ਸੀ, ਅਸੀਂ ਤਾਂ ਮੰਤਰੀ ਦੇ ਨਾਲ ਘੁੰਮਦੇ ਸੀ, ਤਾਂ ਸਾਨੂੰ ਨੌਕਰੀ ਮਿਲੀ। ਬਿਲਕੁਲ ਇਸ ਗੱਲ ਨੂੰ ਨਕਾਰਿਆ ਗਿਆ। ਉਹਨਾਂ ਹੀ ਬੰਦਿਆਂ ਨੂੰ ਨੌਕਰੀ ਮਿਲੀ ਆ, ਉਹਨਾਂ ਹੀ ਨੌਜਵਾਨ ਬੱਚਿਆਂ ਨੂੰ ਨੌਕਰੀ ਮਿਲੀ ਕਿ ਜਿਨ੍ਹਾਂ ਦੇ ਵਧੀਆ ਨੰਬਰ ਸੀ, ਜਿਨ੍ਹਾਂ ਨੇ ਚੰਗੇ ਅੰਕਾਂ ਦੇ ਨਾਲ ਪੇਪਰ ਪਾਸ ਕੀਤਾ ਸੀ। ਇਸ ਗੱਲ ਨੂੰ ਤੁਸੀਂ ਮੰਨਦੇ ਕਿ ਨੌਕਰੀ ਉਹਨਾਂ ਭੈਣਾਂ ਭਾਈਆਂ ਨੂੰ, ਬੱਚਿਆਂ ਨੂੰ ਮਿਲੀ ਆ? ਤਾਂ ਗੱਲ ਇਹ ਹੈ ਕਿ ਵੀ ਜਿਹੜਾ ਬਦਲਾਵ ਆ, ਇਹੀ ਇੱਕ ਉਹ ਬਦਲਾਵ ਆ ਜਿਹਦੇ ਵਿੱਚ ਤੁਸੀਂ ਦੇਖੋ ਕਿ ਪਾਣੀ ਪੰਜਾਬ ਨੂੰ ਲੋੜ ਹੈਗੀ ਹੈ ਤੇ ਸਾਡੇ ਮੁੱਖ ਮੰਤਰੀ ਸਾਹਿਬ ਅੱਜ ਨੰਗਲ ਗਏ ਆ ਤੇ ਜਿਨ੍ਹਾਂ ਭਰਾਵਾਂ ਨੇ 20-22 ਦਿਨ ਉੱਥੇ ਸੰਘਰਸ਼ ਕੀਤਾ ਤੇ ਅੱਜ ਉਹਨਾਂ ਦੇ ਲਈ ਮੁੱਖ ਮੰਤਰੀ ਸਾਹਿਬ ਨੰਗਲ ਡੈਮ ਗਏ ਆ। ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਬਦਲਾਵ ਦੀ ਜਿਹੜੀਆਂ ਗੱਲਾਂ ਕਰ ਰਹੇ ਹੈਗੇ ਆ, 70-75 ਸਾਲ ਦਾ ਜਿਹੜਾ ਇਹ ਸਿਸਟਮ ਖਰਾਬ ਸੀਗਾ, ਉਹਨੂੰ ਠੀਕ ਕਰਨ ਲਈ 3 ਸਾਲ ਦਾ ਸਮਾਂ ਨਹੀਂ, ਉਹਨੂੰ ਘੱਟੋ ਘੱਟ 10 ਸਾਲ ਦਾ ਸਮਾਂ ਲੱਗਣਾ, ਫਿਰ ਕਿਤੇ ਜਿਹੜੀ ਕਿ ਪਟੜੀ ਤੇ ਉਹ ਆਣੀ ਹੈਗੀ ਆ, ਜਿਹੜੀ ਆਪਣੀ ਗੱਡੀ ਉਤਰੀ ਹੈਗੀ ਆ। ਤੁਸੀਂ ਦੇਖ ਸਕਦੇ ਆ ਕਿ ਬਹੁਤ ਸਾਰਾ ਜਿਹੜਾ ਸਿਸਟਮ ਆ, ਉਹ ਮੁੱਖ ਮੰਤਰੀ ਸਾਹਿਬ ਦੇ ਆਣੇ ਦੇ ਨਾਲ ਠੀਕ ਹੋਇਆ।
ਵੀਡੀਓ ਲੰਬੀ ਹੋ ਜਾਣੀ, ਛੋਟੀ ਛੋਟੀਆਂ ਗੱਲਾਂ ਆਪਾਂ ਕਰਨੀਆਂ।
ਤੁਸੀਂ ਕਰੋ ਜਿੰਨੀਆਂ।
ਜਦੋਂ ਤੁਹਾਡੀ ਸਰਕਾਰ ਬਣੀ ਆ, ਬਣਦੇ ਸਾਰ ਜਿਹੜੇ ਆ ਅਫਸਰਸ਼ਾਹੀ ਉਹ ਡਰ ਗਿਆ ਕਿ ਇਹਨੇ ਨਾ ਪੈਸਾ ਲੈਣਾ ਤੇ ਨਾ ਲੈਣ ਦੇਣਾ ਵਾ। ਬਾਅਦ ਵਿੱਚ ਕੀ ਆ, ਗੱਲ ਉੱਥੇ ਦੀ ਉੱਥੇ ਹੀ ਆ ਗਈ।
ਕੌਣ ਲੈਂਦਾ ਪੈਸੇ, ਦੱਸੋ ਤੁਸੀਂ ਆਪਣੀ ਵੀਡੀਓ।
ਗੱਲ ਉੱਥੇ ਦੀ ਉੱਥੇ ਆ ਗਈ। ਉਹ ਵੀ ਮੈਂ ਤੁਹਾਨੂੰ ਦੱਸਦਾ, ਜਿਹੜਾ ਤੁਸੀਂ ਨਸ਼ੇ ਕਿਹਾ ਥਾ, ਨਸ਼ੇ ਅਜੇ ਤੱਕ ਖਤਮ ਨਹੀਂ ਹੋਏ।
ਅੱਛਾ।
ਦੂਜਾ ਨੰਬਰ ਆ, ਤੁਸੀਂ ਹੁਣ ਨਸ਼ਾ ਛੱਡੋ, ਕੋਹੜ ਵੱਢੋ ਯਾਤਰਾ ਕੱਢ ਰਹੇ ਆ। ਇਹ ਕੀ ਨਸ਼ਾ ਕਿੱਥੇ ਵਿਕਦਾ ਕਿ ਐਸਐਚਓ ਨੂੰ ਨਹੀਂ ਪਤਾ ਜਾਂ ਐਮਐਲਏ ਨੂੰ ਨਹੀਂ ਪਤਾ, ਐਮਪੀ ਨੂੰ ਨਹੀਂ ਪਤਾ, ਸਾਰਿਆਂ ਨੂੰ ਪਤਾ ਹੁੰਦਾ। ਬਾਕੀ ਜੇ ਤੁਸੀਂ ਕਹਿੰਦੇ ਜੀ ਸਾਨੂੰ ਦੱਸੋ, ਉਹ ਤਾਂ ਸਾਰੇ ਲੀਡਰਾਂ ਨੂੰ ਪਤਾ ਹੁੰਦਾ।
ਆਹ ਗੱਲ ਤੁਸੀਂ ਸਾਰਿਆਂ ਤੋਂ ਜ਼ਿਆਦਾ ਸਹੀ ਕੀਤੀ। ਤੁਸੀਂ ਜਿਹੜੇ ਕਹਿੰਦੇ ਕਿ ਨਸ਼ਾ ਵਿਕਦਾ ਆ ਜਾਂ ਵਿਕਦਾ ਨਹੀਂ, ਜਿਨ੍ਹਾਂ ਨੇ 2017 ਦੇ ਵਿੱਚ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਬਈ ਜੀ ਆਪਾਂ 30 ਦਿਨਾਂ ਦੇ ਵਿੱਚ ਅਸੀਂ, 40 ਦਿਨਾਂ ਦੇ ਵਿੱਚ ਅਸੀਂ, ਮਹੀਨੇ ਇੱਕ ਦੇ ਵਿੱਚ ਨਸ਼ਾ ਜਿਹੜਾ ਖਤਮ ਕਰ ਦੇਵਾਂਗੇ, ਉਹਨਾਂ ਨੇ ਪੂਰੇ 5 ਸਾਲ ਕੱਟੇ, ਇੱਕ ਨਸ਼ੇ ਦੀ ਇੱਕ ਵੀ ਚੀਜ਼ ਬੰਦ ਨਹੀਂ ਹੋਈ। ਉਸ ਤੋਂ ਬਾਅਦ ਤੁਸੀਂ ਦੂਸਰੀ ਗੱਲ ਕਹਿੰਦੇ ਆ ਵੀ ਜੀ ਇਹ ਜਿਹੜਾ ਤੁਸੀਂ ਨਸ਼ੇ ਦਾ ਜਿਹੜਾ ਯੁੱਧ ਆ ਤੁਸੀਂ ਇਹ ਕਰ ਰਹੇ ਆ, ਤੁਸੀਂ ਇੱਕ ਗੱਲ ਤੋਂ ਹੈਰਾਨ ਹੋਵੋਗੇ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਨੇ WhatsApp ਤੇ ਨੰਬਰ ਦਿੱਤਾ ਆ, ਕੋਈ ਵੀ ਬੰਦਾ ਉੱਤੇ ਜਾਣਕਾਰੀ ਦੇਵੇ ਨਾ, ਉੱਥੇ ਦੇ ਮੌਜੂਦਾ ਜਿਹੜੇ ਅਫਸਰ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਕਿਸ ਬੰਦੇ ਨੇ ਜਾਣਕਾਰੀ ਦਿੱਤੀ ਆ। ਇਹ ਜਿਹੜੀ ਜਾਣਕਾਰੀ ਆ ਬਿਲਕੁਲ ਗੁਪਤ ਰੱਖੀ ਜਾਂਦੀ ਆ, ਇਹਦੇ ਤੋਂ ਤੁਸੀਂ ਨਿਸ਼ਚਿੰਤ ਹੋ ਜਾਓ। ਇਹ ਜਿਹੜਾ ਆ ਘਰ ਘਰ ਤੱਕ ਲੋਕਾਂ ਦੇ ਜਿਹੜੇ ਦਿਲ ਆ ਉਹ ਪਹਿਲਾਂ ਕਮਜ਼ੋਰ ਹੋ ਗਏ ਸੀ, ਉਹਨਾਂ ਨੂੰ ਡਰ ਲੱਗਦਾ ਸੀ ਕਿ ਅਸੀਂ ਕਿਸੇ ਨਸ਼ਾ ਵੇਚਣ ਵਾਲੇ ਬੰਦੇ ਦਾ ਜੇਕਰ ਆਪਾਂ ਨਾਮ ਦੱਸਦੇ ਤਾਂ ਉਹਨਾਂ ਨੂੰ ਕੋਈ ਪਰੇਸ਼ਾਨੀ ਆਊਗੀ, ਪਰ ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਡਟ ਕੇ ਖੜ੍ਹ ਕੇ ਪੂਰਾ ਇਸ ਯੁੱਧ ਦਾ ਜਿਹੜਾ ਕਿ ਉਹਨਾਂ ਨੇ ਸਾਥ ਦੇਣਾ ਹੈਗਾ। ਪੰਜਾਬ ਦੇ ਵਿੱਚੋਂ ਪੂਰਾ ਜਿਹੜਾ ਨਸ਼ਾ ਬਹੁਤ ਜਲਦ ਖਤਮ ਕਰ ਦਿੱਤਾ ਜਾਊਗਾ।
ਗੁਟਕਾ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ, ਜੇ ਉਹਨੇ ਗੁਟਕਾ ਸਾਹਿਬ ਹੱਥ ਫੜ ਕੇ ਸਹੁੰ ਖਾਧੀ ਆ, ਉਹ ਬਣੇ ਵੀ ਤੇ ਰੋਡ ਮਾਸਟਰ ਫਿਰਦੇ ਆ।
ਜੀ। ਬਿਲਕੁਲ।
ਤੁਹਾਡੇ ਤੇ ਲੋਕਾਂ ਨੇ ਵਿਸ਼ਵਾਸ ਕਰਿਆ, ਤੁਹਾਨੂੰ 93 ਐਮਐਲਏ ਦਿੱਤੇ ਆ।
ਜੀ ਜੀ।
ਉਹ ਲੋਕਾਂ ਨੇ ਵਿਸ਼ਵਾਸ ਤੁਹਾਡੇ ਤੇ ਕੀਤਾ। ਜਿੰਨੀ ਡਾਂਗ ਅਕਾਲੀਆਂ ਨੇ ਟੀਚਰਾਂ ਦੇ ਫੇਰੀ ਆ, ਉਨੀ ਕਾਂਗਰਸ ਨੇ ਫੇਰੀ ਆ। ਤੁਹਾਡੇ ਸਮੇਂ ਵੀ ਲਾਠੀ ਚਾਰਜ ਟੀਚਰਾਂ ਤੇ ਹੁੰਦਾ। ਕੀ ਇਹ ਨੌਕਰੀਆਂ ਨਹੀਂ ਮਿਲ ਸਕਦੀਆਂ? ਇੱਕ ਨੰਬਰ, ਜਿੱਦਾਂ ਹੁਣ ਤੁਸੀਂ ਰਿਟਾਇਰ ਪਟਵਾਰੀ ਰੱਖੇ ਹੋ ਆ, ਹੁਣ ਰਿਟਾਇਰ ਪਟਵਾਰੀ ਰੱਖ ਲਏ ਜਿਹੜੇ ਰਿਟਾਇਰ ਹੋਏ ਵਾ, ਕੀ ਤੁਸੀਂ ਨਵੇਂ ਮੁੰਡਿਆਂ ਨੂੰ ਨਹੀਂ ਨੌਕਰੀ ਉਹ ਦੇ ਸਕਦੇ ਜਿਹੜੇ ਰਿਟਾਇਰ ਰੱਖੇ ਹੋਆ? ਉਹ ਸਿਆਣੇ ਹੋ ਗਏ, ਬੁੱਢੇ ਹੋ ਗਏ, 65 65, 70 70 ਸਾਲ ਦੇ ਰੱਖ ਲਏ, 60 ਤੋਂ 70 ਸਾਲ ਦੇ ਰੱਖ ਲਏ, ਉਹ ਨਵੇਂ ਮੁੰਡਿਆਂ ਨੂੰ ਨੌਕਰੀਆਂ ਦਿਓ ਸਮਾਂ ਤੇ।
ਤੁਹਾਡੀ ਜਾਣਕਾਰੀ ਦੀ ਭਾਈ ਸਾਹਿਬ ਵਾਧਾ ਕਰਨ ਜਾ ਰਿਹਾ, ਹੁਸ਼ਿਆਰਪੁਰ ਦੇ ਵਿੱਚ 741 ਵੈਕੈਂਸੀਆਂ ਜਿਹੜੀਆਂ ਕਿ ਭਰੀਆਂ ਗਈਆਂ, ਠੀਕ ਹੈ। ਮੈਂ ਉੱਥੇ ਜਦੋਂ ਹੁਸ਼ਿਆਰਪੁਰ 'ਚ ਮੇਰਾ ਲਾਈਵ ਆ, ਕੱਢ ਕੇ ਤੁਸੀਂ ਦੇਖ ਲੈਣਾ, ਉਹਦੇ ਵਿੱਚ ਬਕਾਇਦਾ ਲਿਖਿਆ ਕਿ ਜਿਹੜੇ ਨੌਜਵਾਨ ਵੀਰ ਆ 741 ਉਹਨਾਂ ਨੂੰ ਨੌਕਰੀ ਉਹ ਮਾਸਟਰਾਂ ਨੂੰ ਹੀ ਮਿਲੀਆਂ ਹੈ। ਤੁਸੀਂ ਕਹਿੰਦੇ ਕਿ ਮਾਸਟਰਾਂ ਦੇ ਲਾਠੀ ਚਾਰਜ ਜਿਹੜਾ ਸੀਗਾ, ਇੱਦਾਂ ਦਾ ਕੁਛ ਨਹੀਂ ਹੈਗਾ।
ਬਹੁਤ ਹੋਇਆ।
741 ਜਿਹੜੀ ਆ ਕਿ ਨੌਕਰੀਆਂ ਜਿਹੜੀਆਂ ਆ ਉਹ ਸਾਡੇ ਨੌਜਵਾਨ ਵੀਰਾਂ ਨੂੰ ਟੀਚਰਾਂ ਦੀ ਮਿਲੀਆਂ। ਉਸ ਤੋਂ ਬਾਅਦ ਤੁਸੀਂ ਅਗਲੀ ਗੱਲ ਕੀਤੀ ਕਿ ਜਿਹੜੇ ਕਿ ਪਟਵਾਰੀ ਆ ਤੁਸੀਂ ਰਿਟਾਇਰ ਰੱਖ ਲਏ, ਜਿਹੜੇ ਮੇਰੇ ਵੀਰ ਭੈਣਾਂ ਜਿਹੜੇ ਕਿ ਪਟਵਾਰੀ ਨਵ ਨਿਯੁਕਤ ਹੋਏ ਆ, ਉਹਨਾਂ ਨੂੰ ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਜ਼ਮੀਨ ਦੇ ਵਿੱਚ ਪ੍ਰੈਕਟੀਕਲ ਕਰਾਉਣੇ ਲਈ ਵੀ ਪ੍ਰੋਪਰ ਟੀਚਰਾਂ ਦੀ ਲੋੜ ਆ। ਪਟਵਾਰੀ ਜਿਹੜੇ ਆ, ਨਾ ਉਹ ਕੋਈ ਫਰਦ ਕਰਦੇ ਆ, ਨਾ ਉਹ ਨਿਸ਼ਾਨਦੇਹੀ ਤੇ ਜਾਂਦੇ ਆ। ਉਹ ਤਾਂ ਸਿਰਫ ਜਿਹੜੇ ਬੱਚੇ ਪੜ੍ਹਦੇ ਹੈਗੇ ਆ, ਉਹਨਾਂ ਨੂੰ ਇੱਕ ਗਾਈਡ ਕਰਦੇ ਆ ਕਿ ਤੁਸੀਂ ਫੀਲਡ ਦੇ ਵਿੱਚ ਜਾ ਕੇ ਇੱਦਾਂ ਤੁਸੀਂ ਜਰੀਬ ਖਿੱਚਣੀ ਆ, ਇੱਦਾਂ ਤੁਸੀਂ ਇਹ ਕੰਮ ਕਰਨਾ, ਇੱਦਾਂ ਜਿਹੜੀ ਜ਼ਮੀਨ ਦੀ ਮੈਜਰਮੈਂਟ ਕਰਨੀ ਆ। ਉਹ ਕੁਛ ਸਮਾਂ ਜਿਹੜਾ ਪਟਵਾਰੀ ਆ, ਉਹਨੂੰ ਇੱਕ ਆਮ ਭਾਸ਼ਾ ਦੇ ਵਿੱਚ ਜ਼ਮੀਨ ਦੀ ਮਾਂ ਕਿਹਾ ਜਾਂਦਾ।
ਮਾਂ ਕਿਹਾ ਜਾਂਦਾ।
ਉਹਦੇ ਵਿੱਚ ਸੋਸ਼ਲ ਸੁਸਾਇਟੀ 'ਚ ਅਸੀਂ ਕਿੱਦਾਂ ਵਿਚਰਨਾ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਆ, ਉਹ ਜਿਹੜੇ ਸਾਡੇ ਰਿਟਾਇਰ ਮੇਰੇ ਭਰਾ ਸਤਿਕਾਰਯੋਗ ਹੈ, ਉਹਨਾਂ ਨੂੰ ਕੁਝ ਟਾਈਮ ਲਈ ਆ, ਮਹੀਨਿਆਂ ਲਈ ਉਹਨਾਂ ਦੇ ਕੰਟਰੈਕਟ ਹੈਗੇ, ਕੋਈ ਸਾਲਾਂ ਲਈ ਉਹਨਾਂ ਦੇ ਨਹੀਂ ਹੈਗੇ। ਉਹ ਤਾਂ ਕਰਕੇ ਉਹਨਾਂ ਭਰਾਵਾਂ ਨੂੰ ਦਿੱਤੀ ਗਈ ਹੈ ਨੌਕਰੀ।
Last question.
ਜੀ ਸਰ।
ਕੁਝ ਮਹੀਨੇ ਪਹਿਲਾਂ ਹਾਈ ਕੋਰਟ 'ਚ ਲਾ ਅਫਸਰ ਸ਼ਡਿਊਲ ਕਾਸਟ ਬਣ ਗਏ 20 ਦੇ ਕਰੀਬ।
ਜੀ। ਜੀ।
ਉਹ ਸਰਕਾਰ ਨੇ, ਇਹ ਰਿਕਾਰਡ ਆ, ਮੈਂ ਝੂਠ ਨਹੀਂ ਬੋਲਦਾ, ਇਹ ਰਿਕਾਰਡ ਆ, ਸਰਕਾਰ ਨੇ ਲਿਖ ਕੇ ਦਿੱਤਾ ਕਿ ਇਹਨਾਂ ਵਿੱਚ ਕਾਬਲ ਬੰਦੇ ਹੈ ਨਹੀਂ।
ਜੀ। ਜੀ।
ਕੀ ਜੇ ਸ਼ਡਿਊਲ ਕਾਸਟ ਸੰਵਿਧਾਨ ਲਿਖ ਸਕਦੇ ਆ, ਉਹ ਲਾਅ ਅਫਸਰ ਨਹੀਂ ਬਣ ਸਕਦੇ? ਇਹ ਤੁਹਾਡੀ ਸਰਕਾਰ ਦਾ ਇਹ ਰਿਕਾਰਡ ਬਣ ਗਿਆ, ਹਾਈ ਕੋਰਟ 'ਚ ਲਿਖ ਕੇ ਦਿੱਤਾ ਤੁਸੀਂ।
ਜੀ, ਮੈਂ ਦੱਸਣਾ ਚਾਹੁੰਦਾ ਕਿ ਇਸ ਗੱਲ ਬਾਰੇ ਮੈਨੂੰ ਕੋਈ ਵੀ ਜਾਣਕਾਰੀ ਨਹੀਂ ਹੈਗੀ। ਜੇ ਤੁਸੀਂ ਇਸ ਗੱਲ ਤੇ ਕਹਿੰਦੇ ਆ ਕਿ ਵੀ ਸਾਡੇ ਜਿਹੜੇ ਐਸਸੀ ਸਮਾਜ ਦੇ ਕੋਈ ਭਰਾ ਆ ਜਾਂ ਕੋਈ, ਉਹਨਾਂ ਨੂੰ ਤੁਸੀਂ ਕਹਿੰਦੇ ਜਾਣਕਾਰੀ ਇੱਦਾਂ ਦੀ, ਇਹ ਬਿਲਕੁਲ ਇਸ ਗੱਲ ਨੂੰ ਮੈਂ ਮੰਨਣ ਲਈ ਨਹੀਂ ਤਿਆਰ ਹੈਗਾ।
ਇਹ ਤਾਂ ਰਿਕਾਰਡ ਬਣ ਗਿਆ ਹਾਈ ਕੋਰਟ 'ਚ, ਮਤਲਬ ਲਿਖ ਕੇ ਦੇ ਦਿੱਤਾ ਜੀ।
ਦੇਖੋ, ਮੈਂ ਇਸ ਗੱਲ ਦੀ ਨਾ ਤਾਂ ਮੈਨੂੰ ਜਾਣਕਾਰੀ ਹੈਗੀ ਆ, ਨਾ ਹੀ ਮੈਂ ਇਸ ਗੱਲ ਤੇ ਕੋਈ ਸਟੇਟਮੈਂਟ ਦੇਣ ਲਈ ਹੈਗਾ ਆ, ਕਿਉਂਕਿ ਮੈਨੂੰ ਇਸ ਗੱਲ ਬਾਰੇ ਕੁਝ ਪਤਾ ਨਹੀਂ ਹੈਗਾ। ਕਿਉਂਕਿ ਜਿਹੜੇ ਮੁੱਖ ਮੰਤਰੀ ਸਾਹਿਬ ਦਾ ਇੱਕੋ ਹੀ ਇੱਕ ਉਦੇਸ਼ ਹੈਗਾ ਕਿ ਸਾਰੇ ਧਰਮਾਂ ਨੂੰ, ਸਾਰੀ ਕਾਸਟ ਨੂੰ, ਸਾਰੇ ਲੋਕਾਂ ਨੂੰ ਮੁੱਖ ਮੰਤਰੀ ਸਾਹਿਬ ਨੇ ਸਾਰਿਆਂ ਨੂੰ ਬਰਾਬਰ ਰੱਖਣਾ ਹੈ। ਮੁੱਖ ਮੰਤਰੀ ਸਾਹਿਬ ਇਕੱਲੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨਹੀਂ ਹੈਗੇ, ਉਹ ਪੂਰੇ ਪੰਜਾਬ ਦੇ ਮੁੱਖ ਮੰਤਰੀ ਹੈਗੇ ਆ। ਉਹ ਸਾਰਿਆਂ ਨੂੰ ਇੱਕਸਾਰ ਮੰਨਦੇ ਆ ਤੇ ਸਾਰਿਆਂ ਨੂੰ ਇੱਕਸਾਰ ਲੈ ਕੇ ਚੱਲਦੇ ਆ।
ਹੁਣ ਸਕੂਲਾਂ ਦਾ ਸਟਾਫ ਪੂਰਾ ਕਰ ਰਹੇ ਆ? ਬਹੁਤ ਘੱਟ ਵਾ।
ਬਿਲਕੁਲ ਜੀ, ਬਹੁਤ ਜਲਦ, ਬਹੁਤ ਜਲਦੀ।
ਜਿਹਦਾ ਸਾਡੇ ਕੋਲ ਖੈਰਾ ਵਾਲੇ ਰੋਲ ਆ, ਉਹ ਤੇ ਬਿਲਕੁਲ ਹੀ ਸਟਾਫ ਹੈ ਨਹੀਂ।
ਦੇਖੋ ਜੀ, ਇਹ ਜਿਹੜੀ ਚੀਜ਼ ਹੈਗੀ ਆ, ਤੁਸੀਂ ਲਿਖ ਕੇ ਡੀਓ ਸਾਹਿਬ ਨੂੰ ਦੇਣੀ ਹੈਗੀ ਆ। ਉਹ ਤੋਂ ਬਾਅਦ ਜੋ ਵੀ ਉੱਥੇ ਬੈਸਟ ਐਫਰਟਸ ਹੋਏ, ਉਹ ਆਪਾਂ ਤੁਹਾਡੇ ਲਈ ਕਰਾਂਗੇ।
ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਸ਼ਨ ਤਾਂ ਤੁਰੇ ਆਉਂਦੇ ਨੇ ਕਈ ਵਾਰੀ ਹੋਏ, ਪਰ ਗੱਲਬਾਤ ਨਹੀਂ ਕਦੇ ਹੋਈ। ਦੁਬਾਰਾ ਫੇਰ ਦਰਸ਼ਨ। ਇਹ ਸਨ ਸਰਦਾਰ ਸ਼੍ਰੀ ਜਸਪਾਲ ਸਿੰਘ ਚੇਚੀ ਜੀ। ਬਹੁਤ ਖੁਸ਼ੀ ਹੋਈ ਤੁਹਾਡੇ ਦਰਸ਼ਨ ਕਰਕੇ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।